ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਅਮਰੀਕਾ ਦੀ ਰਿਪੋਰਟ ਤੇ ਤਾਂ ਯਕੀਨ ਕਰੋਗੇ, ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ, ਬਹੁਤ ਪ੍ਰਾਊਡ ਫੀਲ ਕਰੋਗੇ। ਐਸਾ ਸਰਵੇ ਕੀਤਾ ਗਿਆ ਹੈ, ਤੁਸੀਂ ਪੰਜਾਬੀ ਹੋਣ ਤੇ ਬੜਾ ਮਾਣ, ਬੜਾ ਪ੍ਰਾਊਡ ਫੀਲ ਕਰੋਗੇ। ਅਮਰੀਕਾ ਦੀ ਯੂਨੀਵਰਸਿਟੀ ਸਟੈਨਫੋਰਡ ਸਭ ਤੋਂ ਵੱਡੀ ਯੂਨੀਵਰਸਿਟੀ ਮੰਨੀ ਜਾਂਦੀ ਹੈ ਅਮਰੀਕਾ ਦੀ। ਸਟੈਨਫੋਰਡ ਦੀ ਇੱਕ ਏਜੰਸੀ ਨੇ ਸਰਵੇਖਣ ਕਰਵਾਇਆ ਪੂਰੀ ਦੁਨੀਆ ਦਾ, ਜੋ ਬੱਚੇ ਆਪਣੀ ਮਾਤਰ ਭਾਸ਼ਾ, ਪੰਜਾਬ ਦੇ ਪੰਜਾਬੀ, ਹਰਿਆਣੇ ਦੇ ਹਰਿਆਣਵੀ, ਗੁਜਰਾਤ ਦੇ ਗੁਜਰਾਤੀ, ਉਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਕਾਮਯਾਬ ਹੁਣ ਤੱਕ ਕੌਣ ਹੋਏ ਹਨ? ਸੁਣੋ, ਭਾਰਤ ਦੇ ਵਿੱਚ ਪੰਜਾਬੀ ਲਿਖਣ ਵਾਲੇ, ਬੋਲਣ ਵਾਲੇ, ਪੜ੍ਹਨ ਵਾਲੇ ਨੰਬਰ 1 ਤੇ ਹਨ। ਇਸੇ ਵਾਸਤੇ ਪੰਜਾਬੀ ਨੂੰ ਇਹ ਖਤਮ ਕਰਨਾ ਚਾਹ ਰਹੇ ਸੀ। ਨੰਬਰ 2 ਤੇ ਬੰਗਾਲੀਆਂ ਦਾ ਨੰਬਰ ਆਉਂਦਾ ਹੈ, ਨੰਬਰ 3 ਤੇ ਮਿਜ਼ੋਰਮ, ਨੰਬਰ 4 ਤੇ ਉੜੀਆ। ਸਰਵੇਖਣ ਸਟੈਨਫੋਰਡ ਯੂਨੀਵਰਸਿਟੀ ਦਾ ਹੈ, ਪਤਾ ਕਰ ਸਕਦੇ ਹੋ। 5 ਨੰਬਰ ਤੇ ਅੰਗਰੇਜ਼ੀ, ਨੰਬਰ 6 ਤੇ ਆਉਂਦਾ ਹੈ ਮਣੀਪੁਰ ਤੇ ਹਿੰਦੀ ਕਿਤੇ ਨਜ਼ਰ ਹੀ ਨਹੀਂ ਆਉਂਦੀ। ਤੇ ਸਭ ਤੋਂ ਬੁਰਾ ਹਾਲ ਹੈ ਤਮਿਲ ਦਾ। ਦੇਖਿਆ ਤੁਸੀਂ? ਪੰਜਾਬੀ ਹੋਣ ਤੇ ਆਪਣੀ ਮਾਂ ਬੋਲੀ ਤੇ ਮਾਣ ਮਹਿਸੂਸ ਕਰੋ।